ਸਾਡੇ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਜਿਹੜੇ ਸਾਡੇ ਇੰਚਾਰਜ ਨੇ ਰਾਜਾ ਬੜਿੰਗ ਜੀ ਉਹਨਾਂ ਦੇ ਦੇਸ਼ਨ ਕਿ ਜਿਹੜਾ ਇਹਨਾਂ ਨੇ ਗਰੀਬਾਂ ਦੇ ਭਾਰ ਪਾਇਆ ਡੀਜ਼ਲ ਤੇ ਬੈਠ ਹਟਾਇਆ ਤੋਂ ਬੋਲਤੇ ਬਧਾਇਆ ਜਿਹੜੀ ਇਹਨਾਂ ਨੇ ਸਬਸਿਦੀ ਬਿਜਲੀ ਦੇ ਖਰਚਮ ਕੀਤੀ ਹੈ ਔਰ ਬਿਜਲੀ ਦਾ ਜਿਹੜਾ ਰੇਟ ਬੋਝ ਪਾਇਆ ਹੈ ਔਰ ਜਿਹੜਾ ਇਹਨਾਂ ਨੇ 23 ਰੁਪਏ ਪੈਸੇ ਪਰ ਕਿਲੋਮੀਟਰ ਜਿਹੜਾ ਇਹਨਾਂ ਨੇ ਲੋਕਾਂ ਦੇ ਸਫਰ ਤੇ ਜਿਹੜਾ ਲਾਇਆ ਉਹ ਇੱਕ ਗਰੀਬਾ ਦੀ ਜੇਬ ਤੇ ਬਹੁਤ ਵੱਡਾ ਭਾਰ ਹੈ ਔਰ ਉਹਦੇ ਰੋਜ਼ ਪ੍ਰਦਰਸ਼ਨ ਦੇ ਵਜੋਂ ਇੱਥੇ ਤੁਸੀਂ ਰੋਜ਼ ਪ੍ਰਦਰਸ਼ਨ ਕਰੋ ਧਰਨਾ ਦਿਓ ਡੀਸੀ ਸਾਹਿਬ ਨੂੰ ਮੈਮੋਰੰਡਮ ਦਿਓ ਤਾਂ ਕਿ ਇਹਨਾਂ ਦੇ ਸੀਐਮ ਸਾਹਿਬ ਤੱਕ ਉਹ ਮੈਮੋਰੰਡਮ ਤੁਹਾਡਾ ਜਾਵੇ ਤੇ ਇਹਨਾਂ ਦੇ ਕੰਨ ਖੁੱਲਣ ਔਰ ਅਸੀਂ ਆਪਣੇ ਮੈਮੋਰੰਡਮ ਦੇ ਵਿੱਚ ਉਹਨਾਂ ਨੂੰ ਸਪਸ਼ਟ ਕੀਤਾ ਕਿ ਇਹ ਜਿੰਨੀਆਂ ਚੀਜ਼ਾਂ ਤੁਸੀਂ ਲਾਈਆਂ ਨੇ ਇਹ ਗਰੀਬ ਮਾਰੂ ਨੇ ਇਹ ਲੋਕਾਂ ਦੇ ਨਾਲ ਧੱਕਾ ਆ ਜੋ ਤੁਸੀਂ ਮੈਨੀਫੈਸਟੋ ਵਿੱਚ ਕਿਹਾ ਸੀ ਉਹਦੇ ਉਲਟ ਆ ਇਹ ਸਾਡੀ ਉਹਨਾਂ ਨੂੰ ਮੈਮੋਰੰਡਮ ਡੀਸੀ ਸਾਹਿਬ ਨੂੰ ਅਸੀਂ ਕਿਹਾ ਉੱਥੋਂ ਤੱਕ ਬਚਾ ਦਿਓ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਵਾਪਸ ਲਓ ਤਾਂ ਕਿ ਅਸੀਂ ਫੇਰ ਤਰੱਕੀ ਦੇ ਰਾਹ ਤੇ ਤੁਰ ਸਕੀਏ ਫੇਰ ਬਾਕੀ ਗਰੀਬੀ ਵੱਲ ਨਾ ਤੁਰੀਏ ਇਹ ਆਪਾਂ ਜਿਹੜੇ ਖੂਚ ਡਿੱਗ ਰਹੇ ਆ ਨਾ ਇਹ ਸਾਨੂੰ ਹੋਰ ਛੁੱਟੀ ਜਾ ਰਹੇ ਨੇ ਇਸ ਵੇਲੇ ਕਿਸੇ ਦਾ ਸਾਹ ਨਹੀਂ ਸੋਫਾ ਨਿਕਲ ਰਿਹਾ ਉਹ ਇਹਨਾਂ ਦੀ ਜਿਹੜਾ ਭਾਰ ਪਾਇਆ ਇਹ ਹੋਰ ਅਫਾ ਕਰਦਾ ਸਾਨੂੰ ਇਸ ਸਰੋਜ ਜਿਹੜਾ ਰੋਸਦਾਨਾ ਸੀ ਉਹ ਅਸੀਂ ਕੀਤਾ ਔਰ ਮੈਂਬਰ ਅਕਾਲ ਸਾਹਿਬ ਜੀ ਬਾਕਾਇਦਾ ਕਿ ਆਪ ਲੋਕੋ ਫਰਕੇ ਲਗੇ ਕਿਉਂਕਿ 92 ਦੇ ਤਰੀਕ ਕਰਦੇਗੇ ਸਾਥ ਹਾਲੀ ਲਿਕੇਨ ਬਾਰੇ ਦੇਖ ਲਗਭਗ ਉਹੀ ਹਾਲ ਕੋ ਆਪ ਤੁਹਾਨੂੰ ਵੱਟ ਦੇ ਉੱਪਰ ਨਜ਼ਰ ਆ। ਤੁਸੀਂ ਇੱਕ ਗੱਲ ਦਾ ਤੁਸੀਂ ਅਸੈਸਮੈਂਟ ਕਰ ਲਓ ਲੋਕਾਂ ਨੇ ਇਹਨਾਂ ਦਾ ਅਸੈਸਮੈਂਟ ਕਰ ਲਈ ਹੈ। ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਭਗਵੰਤਪਾਲ ਕਹਿੰਦਾ ਕਿ ਮੇਰਾ 13 ਮੇਰੀਆਂ ਸੀਟਾਂ 13 ਹੋਣੀਆਂ ਸੀ। ਆਈਆਂ ਕਿੰਨੀਆਂ 3 ਆਈਆਂ। ਲੋਕਾਂ ਨੇ ਜਵਾਬ ਦਿੱਤਾ ਔਰ ਮੈਂ ਤੁਹਾਨੂੰ ਕਹਿੰਦਾ ਸਰਪੰਚੀ ਦੀਆਂ ਇਲੈਕਸ਼ਨਾਂ ਹੋਣੀਆਂ ਨੇ, ਸਮਤੀ ਦੀਆਂ ਹੋਣੀਆਂ, ਜ਼ਿਲ੍ਹਾ ਪ੍ਰਸ਼ਦੀਆਂ ਹੋਣੀਆਂ ਨੇ, ਕਾਰਪੋਰੇਸ਼ਨਾਂ ਦੀਆਂ ਹੋਣੀਆਂ ਨੇ। 22 ਇਲੈਕਸ਼ਨਾਂ ਹੋਣੀਆਂ ਨੇ ਲੋਕਾਂ ਨੇ ਫੇਰ ਠੋਕੇ ਜਵਾਬ ਦੇਣਾ ਝਾੜੂ ਨੂੰ ਖਿਲਾਰ ਕੇ ਰੱਖ ਦਿਆ। ਤੋ ਕਿ ਇਹਨਾਂ ਦੀਆਂ ਨੀਤੀਆਂ ਬਿਲਕੁਲ ਲੋਕਾਂ ਦੇ ਖਿਲਾਫ ਨੇ ਔਰ ਲੋਕ ਇਹਨਾਂ ਦੀਆਂ ਗੱਲਾਂ ਨੂੰ ਸਮਝ ਕੇ ਇਹਨੇ ਝੂਠ ਮਾਰ ਕੇ ਇਹਨਾਂ ਨੇ ਸੱਤਾ 'ਚ ਆ ਗਏ ਨੇ ਲੇਕਿਨ ਇੰਨਾ ਵੱਡਾ ਧੋਖਾ ਇਹਨਾਂ ਨੂੰ ਸੋਚਿਆ ਨਹੀਂ ਸੀ ਲੋਕਾਂ ਨੇ ਕਿ ਸਾਡੇ ਨਾਲ ਇਹ ਭਗਵੰਤ ਮਾਨ ਕਰੇਗਾ ਜਿਹੜਾ ਕਿ ਹੋਇਆ ਔਰ ਬਿਲਕੁਲ ਕਿ ਇਹਨਾਂ ਦਾ ਰੋਜ਼ ਹਰ ਇਲੈਕਸ਼ਨ ਚ ਹੋਇਆ ਜੋ ਸਾਨੂੰ ਪ੍ਰਧਾਨ ਸਾਹਿਬ ਹਦੇਸ਼ ਦੇਣਗੇ ਉਹਨਾਂ ਦਾ ਪ੍ਰੋਗਰਾਮ ਇੱਕਦਮ ਹੁਕਮ ਹੋਇਆ ਕਿਉਂਕਿ ਕੱਲ ਹੀ ਬੈਟ ਲੱਗਾ ਲਾਗੂ ਹੋਇਆ ਇਹਨਾਂ ਦੇ ਰੇਟ ਉਸੇ ਇਨਸਟੈਂਟਲੀ ਉਸੇ ਹੀ ਇੱਕਦਮ ਹੀ ਵਧਾ ਦਿੱਤੇ ਉਸੇ ਵੇਲੇ ਸਾਨੂੰ ਹੁਕਮ ਆ ਗਿਆ ਅਸੀਂ ਪਹਿਲੇ ਮੇਰਾ ਖਿਆਲ ਜਿਆਦਾ ਸਾਡਾ ਪ੍ਰਭਾਵਸ਼ਾਲੀ ਅਸੀਂ ਰੋਜ਼ਪੰਦਰਚੇ ਕੀਤਾ ਸਾਡੇ ਵਰਕਰ ਜੂਜਾਰੂ ਨੇ ਉਹਨਾਂ ਨੂੰ ਅਸੀਂ ਰਾਤੀ ਸੁਨੇਹਾ ਲਾਇਆ ਕੋਈ ਸਵੇਰੇ ਆ ਗਿਆ ਔਰ ਇੱਕ ਬਹੁਤ ਵਧੀਆ ਸੁਨੇਹਾ ਸਾਰੇ ਪੰਜਾਬ ਦੇ ਵਿੱਚ ਗਿਆ ਕਿ ਲੋਕ ਜਿਹੜੇ ਨੇ ਉਹ ਔਖੇ ਹੋਏ ਨੇ ਤੁਹਾਡੇ ਫੈਸਲਿਆਂ ਤੋਂ ਇਹਨਾਂ ਨੂੰ ਤੁਰੰਤ ਵਾਪਸ ਲਓ ਔਰ ਲੋਕ ਹਮੇਸ਼ਾ ਤਤਵ ਰਹਿਣਗੇ ਜਦੋਂ ਵਾਸ ਦੇਾਂਗੇ ਜਿੱਥੇ ਵੱਡਾ ਪ੍ਰੋਗਰਾਮ ਬੜੇਗਾ ਉਥੇ ਹੋਰ ਹੋ ਮਮਾ ਕੇ ਸਿ ਆਵਾਂਗੇ ਰੈਲੀਆਂ ਵੀ ਹੋਣੀਆਂ ਨੇ ਇਹਨਾਂ ਦੇ ਖਿਲਾਫ ਬਹੁਤ ਕੁਝ ਹੋਣਾ ਆ ਆਉਣ ਵਾਲੇ ਸਮੇਂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਕੱਲ ਸ਼ਾਮ ਨੂੰ ਸੋ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਤੁਸੀਂ ਸਾਰਿਆਂ ਨੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਅਗਵਾਈ ਦੇ ਵਿੱਚ ਇਸ ਪ੍ਰਤੀਕ ਮਿਸ਼ਰਾਂ ਤੋਂ ਮੈਮੋਰੰਡਮ ਦੇਣਾ ਤੇ ਰੋਸ ਧਰਨਾ ਦੇਣਾ ਹੈ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੈਟਰੋਲ ਦੇ ਉੱਤੇ 65 ਪੈਸੇ ਤੇ ਡੀਜ਼ਲ ਤੇ 92 ਪੈਸੇ ਜੀਐਸਟੀ ਵਧਾਇਆ ਤੇ ਨਾਲ ਹੀ ਜਿਹੜੀ ਸਤਾਜ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਵਾਲੀ ਸਾਡੀ ਪਿਛਲੀ ਸਰਕਾਰ ਸੀ ਉਹਦੀ ਕੈਪਟਨ ਨੇ ਫੈਸਲਾ ਕੀਤਾ ਸੀ ਕਿ 3 ਰੁਪਏ ਜਿਹੜੀ ਸਬਸਿਡੀ ਦਿੱਤੀ ਜਾਂਦੀ ਸੀ ਇਹਨੇ ਉਹ ਵੀ ਸਬਸਿਡੀ ਜਿਆ ਵਾਪਸ ਲੈ ਲਈਏ ਇਹ ਗੱਲ ਮੈਂ ਤੁਹਾਡੇ ਸਾਹਮਣੇ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ ਕਿ ਇਹ ਗੱਲ 61 ਪੈਸੇ ਜਾਂ 92 ਪੈਸੇ ਜਾਂ 3 ਰੁਪਏ ਸਬਸਿਡੀ ਦੀ ਨਹੀਂ ਇਹ ਭਗਵੰਤ ਮਾਨ ਦੀ ਕੋਝੀ ਚਾਲ ਹੈ ਕਿ ਇਹ ਉਹਦੀ ਟੈਸਟ ਡੋਜ਼ ਹੈ ਕਿ ਮੈਂ ਵੇਖਦਾ ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਕੀ ਅਸਰ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਛਾਂ ਚੁੱਪ ਕਰਕੇ ਘਰ ਬੈਠਿਆ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਜਿਹੜੇ ਸਾਡੇ ਬਿਜਲੀ ਦੇ ਬਿੱਲ ਨੇ ਉਹ ਵੀ ਲਾਵੇ ਜਿਹੜੀ ਗਰੀਬਾਂ ਨੂੰ ਕਣਕ ਦਿੱਤੀ ਜਾਂਦੀ ਹੈ ਉਹ ਵੀ ਵਾਪਸ ਲਵੇ ਇਹਨੇ ਫਿਰ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ ਉਹ ਵਾਪਸ ਕਰਨੀਆਂ ਨੇ ਕਿਉਂਕਿ ਇਹ ਤਾਂ ਕੋਈ ਸਰਕਾਰ ਚੱਲ ਨਹੀਂ ਰਹੀ ਮੈਂ ਇਹ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹਨੂੰ ਟੈਸਟ ਡੋਸ ਦੇ ਤੌਰ ਤੇ ਲਿਆ ਜਾਵੇ ਤੇ ਇਹਦੇ ਵਿਰੁੱਧ ਅਸੀਂ ਇੱਕ ਵੱਡਾ ਜਹਾਦ ਖੜਾ ਕਰੀਏ ਕੋਈ ਵੀ ਪਿੰਡ ਕੋਈ ਘਰ ਅਜਿਹਾ ਨਾ ਰਵੇ ਕਿਉਂਕਿ ਇਹਦੇ ਨਾਲ ਹਰ ਪਰਿਵਾਰ ਹਰ ਘਰ ਹਰ ਬੰਦਾ ਸਿੱਧੇ ਤੌਰ ਤੇ ਇਨਵੋਲਵ ਹੁੰਦਾ ਹੈ ਹਰ ਇੱਕ ਨੇ ਸਕੂਟਰ ਕਾਰ ਮੋਟਰਸਾਈਕਲ ਤੇਲ ਪਾਉਣਾ ਹਰ ਇੱਕ ਨੇ ਡੀਜ਼ਲ ਆਪਣੇ ਟਰੈਕਟਰ ਚ ਪਾਉਣਾ ਹਰ ਇੱਕ ਨੂੰ ਬਿਜਲੀ ਚਾਹੀਦੀ ਆ ਉਹਦੇ ਤੇ 3 ਰੁਪਏ ਯੂਨਿਟ ਸਬਸਿਡੀ ਵਾਪਸ ਲਈ ਗਈ ਆ ਇਹਦੇ ਨਾਲ ਸਾਰੇ ਪ੍ਰਭਾਵਿਤ ਹੋਏ ਨੇ ਤੇ ਸਾਨੂੰ ਸਾਰਿਆਂ ਨੂੰ ਇੱਕ ਮੋਟੋ ਕੇ ਇਹਦੇ ਬਹੁਤ ਖੜੇ ਹੋਣਾ ਚਾਹੀਦਾ ਅੱਛਾ ਸਾਹਿਬ ਕਹਿੰਦੇ ਰੈਵਨਿਊ ਜਨਰੇਟ ਕਰਨਾ ਫਿਰ ਸਰਕਾਰ ਜਿਹੜੇ ਚੁੱਕੇ ਜਾਂਦੇ ਬਿਜਲੀ ਦੇ ਬਿਨਾਂ ਸਭ 1700 ਕਰੋੜ ਦੀ ਕਹਿੰਦੇ ਰੈਵਨਿਊ ਮਿਲਣਾ ਹੈ ਪਰ ਜੇ ਗਰੀਬ ਦਾ ਖੂਨ ਚੂਸ ਕੇ ਇਹਨਾਂ ਨੇ ਰੈਵਨਿਊ ਇਕੱਠਾ ਕਰਨਾ ਹੈ ਤੇ ਮੈਂ ਸਮਝਦਾ ਇਹਦੇ ਨਾਲ ਮਾੜੀ ਘਟਨਾ ਕੋਈ ਹੋਰ ਹੋ ਨਹੀਂ ਸਕਦੀ ਇਹ ਲੱਗਦਾ ਹੈ ਇਸੇ ਕਰਕੇ ਇਹ ਨਗਰ ਨਿਗਮ ਜਾਂ ਜੇ ਸਭ ਪੰਚਾਇਤੀ ਇਲੈਕਸ਼ਨ ਸਕੇ ਕਿ ਨਿਕਲਾਈ ਜਾ ਰਹੀ ਕਿਉਂਕਿ ਬੈਕਗ੍ਰਾਉਂਡ ਤੇ ਨਜ਼ਰ ਆ ਰਹੀ ਹੈ ਸਰਕਾਰ ਮੈਂ ਕਹਿ ਰਿਹਾ ਇਹ ਸਟੇਜ ਤੇ ਚਲਾ ਸਕਦਾ ਲੇਕਿਨ ਸਰਕਾਰ ਨਹੀਂ ਚਲਾ ਸਕਦਾ ਇਹਨੂੰ ਆਪਣਾ ਭੁੱਖ ਨਜ਼ਰ ਆ ਰਿ ਕਿ ਮੈਂ ਕਾਰਪੋਰੇਸ਼ਨ ਵੀ ਹਰਨੀ ਹੈ ਪੰਚਾਇਤਾਂ ਸੰਪਤੀਆਂ ਜਲਾ ਪਰੀਸ਼ਦ ਵੀ ਹਰਨੀਆਂ ਨੇ ਇਸ ਕਰਕੇ ਨਹੀਂ ਕਰਾ ਰਿਆ ਜਿਹੜਾ ਹੁਣ ਇਹਨੇ ਨਵਾਂ ਡਰਾਮਾ ਕੀਤਾ ਸੀ ਵਿਧਾਨ ਸਭਾ ਚ ਕਿ ਮੈਂ ਜੀ ਕਹਤਾ ਕਿ ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ ਨੇ ਉਹ ਪਾਰਟੀ ਦੇ ਚੋਣਸ਼ਾ ਤੇ ਨਹੀਂ ਹੋਣੀਆਂ ਇਹਨੂੰ ਭਲੇ ਮਾਨ ਸਰਵੇ ਹੀ ਨਹੀਂ ਪਤਾ ਕਿ ਪਹਿਲੋਂ ਕਿਹੜੀਆਂ ਪੰਚਾਇਤੀਆਂ ਜੋਣਾ ਚੋਣਸ਼ਾ ਤੇ ਹੁੰਦੀਆਂ ਸਨ ਆਪੋ ਆਪਣਾ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਟਰਨਿੰਗ ਅਫਸਰ ਨਿਸ਼ਾਨ ਦਿੰਦੇ ਸੀ ਕਿ ਇਹਦਾ ਮੰਝਾ ਹੋ ਗਿਆ ਕਿ ਇਹਦਾ ਸਾਈਕਲ ਹੋ ਗਿਆ ਕਿਸੇ ਦੀ ਬੈਟਰੀ ਹੋ ਗਈ ਉਹਨਾਂ ਚੋਣ ਨਿਸ਼ਾਨਾਂ ਤੇ ਆਪਾਂ ਸਰਬੰਚੀਆਂ ਲੜਦੇ ਰਹੇ ਦੀ ਹੋਇਆ ਨਹੀਂ ਸੀ ਆਪਾਂ ਪਾਰਟੀ ਦੇ ਚੋਣਸ਼ਾਂ ਤੇ ਚੋਣ ਲੜੀ ਹੋਈ ਹੈ ਜਿਸ ਤਰ੍ਹਾਂ ਦੇ ਹੋਰ ਕੌਂਸਲਟਿਵ ਕਿਹਾ ਤੇ ਐਡਜੇਸ਼ਨ ਕਿੰਦਾ ਕਰਤਾ ਭਾਰਤ ਬਾਲ ਕੇ ਨਾ ਤੁਹਾਨੂੰ ਕੋ ਕਿਸੇ ਨਜ਼ਰ ਆ ਰਹੀ ਕੈਮਰਾਮੈਨ ਜਬ ਮਾਰ ਕੇ ਦਿਖਾਓ ਹਾਂ ਲੋਕਾਂ ਨੂੰ ਅੱਜ ਲੋਕਾਂ ਚ ਕਿੰਨਾ ਉਤਸ਼ਾਹ ਹੈ ਸਾਨੂੰ ਕੱਲ ਰਾਤ ਨੂੰ ਮੈਸੇਜ ਲੱਗਾ ਪ੍ਰਧਾਨ ਜੀ ਦਾ ਰਾਜਾ ਵੜਿੰਗ ਜੀ ਦਾ ਕਿ ਤੁਸੀਂ ਰੋਸ ਧਰਨੇ ਦੇਣੇ ਨੇ ਤੇ ਇੰਨੀ ਵੱਡੀ ਤਦਾਦ ਦੇ ਵਿੱਚ ਜਿੰਨੇ ਸਾਡੇ ਪਾਰਟੀ ਦੇ ਸੀਨੀਅਰ ਵਰਕਰ ਸਹਿਬਾਨ ਨੇ ਸਿਰਫ ਉਹਨਾਂ ਨੂੰ ਸੱਦੇ ਲਾਇਆ ਗਿਆ ਸਨ ਕਿ ਤੁਸੀਂ ਆਉਣਾ ਤੇ ਜਦੋਂ ਸਾਨੂੰ 2-4 ਦਿਨ ਪਹਿਲਾਂ ਸੁਨੇਹਾ ਲੱਗਿਆ ਕਿ ਅਸੀਂ ਰੋਸ ਵੱਡਾ ਦਰਨਾ ਦੇਣਾ ਹੈ ਤੇ ਇੱਥੇ ਤੇ ਦੁਨੀਆ ਸਾਂਭੀ ਨਹੀਂ ਜਾਣੀ। ਬੜੀ ਬਲਕੋੜਨਾ। ਰੰਜੀ ਸਿੰਘ ਮਿੱਟਲੋ ਜੀ ਜੀ ਅੱਜ ਡੀਸੀ ਦਫਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਕੀ ਕਾਰਨ ਕੀ ਹੈ ਜੀ? ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਦਿਸ਼ਾ ਹਦਾਇਤਾਂ ਦਿੱਤੇ ਗਏ ਸੀ ਕਿ ਜਿਹੜੇ ਪੈਟਰੋਲ ਤੇ ਡੀਜ਼ਲ ਦੇ ਵਧੀਆਂ ਹੀ ਕੀਮਤਾਂ ਟੈਕਸ ਵਧਾਏ ਗਏ ਆ ਉਹ ਪੰਜਾਬ ਸਰਕਾਰ ਦੇ ਵਿਰੁੱਧ ਮਗੇ ਕਈ ਦਰਨਾ ਪ੍ਰਦਰਸ਼ਨ ਕੀਤਾ ਆ ਤੇ ਜੋ ਕਿ ਏ ਡੀਸੀ ਦਫਤਰ ਸਾਰੇ ਜਿੰਨੇ ਜ਼ਿਲ੍ਹਾ ਪ੍ਰਧਾਨ ਸਾਡੇ ਅਸ਼ਵਨੀ ਕਮਰ ਕੁਮਾਰ ਪੱਪੂ ਜੀ ਤੇ ਹਰ ਪ੍ਰਤਾਪ ਜਨਾਲਾ ਜੀ ਜਿਨ੍ਹਾਂ ਦੇ ਅਦੇਸ਼ ਹਰ ਦੇਸ਼ ਤੇ ਅਹੀਂ ਇੱਥੇ ਆਏ ਆ ਡੀਸੀ ਦਫਤਰ ਤੇ ਧਰਨਾ ਦਿੱਤਾ ਹੈ ਕੀ ਕਿ ਲੱਗਦਾ ਕਿ ਸਰਕਾਰ ਆਪਣੇ ਬਾਜਟ ਨੂੰ ਮੁੱਖਰੀ ਦੀ ਨਜ਼ਰ ਆਈ ਲਗਾਤਾਰ ਨਹੀਂ ਉਹਨਾਂ ਨੂੰ ਮਤਲਬ ਇਹ ਇਹਨੇ ਸਰਕਾਰ ਨੇ ਜੀ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਇਹ ਕੋਈ ਵੀ ਆਪਣੇ ਵਾਅਦੇ ਤੇ ਖਰੀ ਨਹੀਂ ਉਤਰੀ ਇਹਨਾਂ ਨੇ ਰੋਜ਼ਗਾਰ ਦੇਣ ਦਾ ਇਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਨਾਲ ਅੰਗਰੇਜ਼ਾਂ ਨੂੰ ਕਿਤੇ ਨੌਕਰੀਆਂ ਕਰਿਆ ਕਰਨਗੇ ਪਰ ਇਹ ਸਾਰੇ ਝੂਠੇ ਵਾਅਦੇ ਨੇ ਇਹਨਾਂ ਦੇ ਕੋਈ ਰੋਜ਼ਗਾਰ ਨਹੀਂ ਮਿਲਿਆ ਸਭ ਜਿਹੜੇ ਨਾਲ ਸਰਕਾਰੀ ਨੌਕਰੀਆਂ ਪੱਕੀਆਂ ਕਰਨ ਦਾ ਕਿਹਾ ਸੀ ਕੱਚਿਆਂ ਨੂੰ ਉਹ ਵੀ ਕੱਚੇ ਹੀ ਆ ਸਭ ਝੂਠੇ ਵਾਅਦੇ ਇਹਨਾਂ ਦੇ ਇਹ ਲੱਗਦਾ ਕਿ ਜੇ ਇਹ ਚ ਜ਼ਰੂਰਤ ਪਈ ਤਾਂ ਕੋਈ ਪਰਮਿਸ਼ਨ ਦਿੱਤਾ ਕੀਤਾ ਜਾਏਗਾ ਸਾਡੇ ਪ੍ਰਧਾਨ ਰਾਜਾ ਵਿਰਿੰਦੀ ਜਦੋਂ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ ਅਸੀਂ ਉਸ ਟਾਈਮ ਜਿੱਥੇ ਕਹਿਣਗੇ ਉੱਥੇ ਧਰਨਾ ਦੇ ਲਈ ਤਿਆਰ ਹਾਂ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਡੀਸੀ ਡੀਸੀ ਆਫਿਸ ਆਏ ਆ ਜੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਜੇ ਸਾਨੂੰ ਜ਼ਰੂਰਤ ਪਈ ਆਪਾਂ ਇਹ ਸਾਰੇ ਵਰਕਰਾਂ ਨੂੰ ਇਕੱਠੇ ਕਰਕੇ ਜੇ ਹੋਰ ਵੀ ਧਰਨਾ ਦੇਣਾ ਪਿਆ ਉੱਥੇ ਵੀ ਦਵਾਂਗੇ